ਤੇਰਾ ਬਣੂ, ਮੇਰਾ ਬਣੂ, ਇਹਦਾ ਬਣੂ, ਉਹਦਾ ਬਣੂ, ਸਭ ਦਾ ਬਣੂਗਾ mirchi murga, mirchi murga।
Hello.
Hello.
ਹਾਂ।
ਮੰਮਾ ਯਾਰ, ਉਹ ਦੀਪਕ ਭਾਜੀ ਨਾ ਮੈਨੂੰ ਕਹਿ ਰਹੇ ਸੀ ਕਿ ਮੁਰਗੇ ਦੀ ਵੀਡੀਓ 'ਚ ਆਇਆ, ਮੈਂ ਤਾਂ ਤੁਹਾਨੂੰ ਫੋਨ ਕੀਤਾ, ਮੈਂ ਕਿਹਾ ਪੁੱਛ ਲਵਾਂ ਇੱਕ ਵਾਰੀ।
ਕਿਉਂ, ਤੇਰਾ ਦਿਮਾਗ ਖਰਾਬ ਹੈ?
ਕੀ ਹੋਇਆ?
ਹੈਂ? ਨਹੀਂ ਨਹੀਂ, ਵੀਡੀਓ 'ਚ ਬਿਲਕੁਲ ਨਹੀਂ ਆਉਣਾ।
ਕੀ ਹੋਇਆ ਯਾਰ?
ਲੋਕੀ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ ਉਹਨੂੰ, ਪਾਪਾ ਨੂੰ ਪਤਾ ਲੱਗ ਗਿਆ, ਤੈਨੂੰ ਪਤਾ ਤੇਰਾ ਕੀ ਹਾਲ ਹੋਣਾ?
ਯਾਰ ਮੰਮਾ, ਹੁਣ ਕੰਮ ਹੈਗਾ, ਆਉਣਾ ਪੈਣਾ ਲੋਕੀ।
ਨਾ ਨਾ, ਬਿਲਕੁਲ, ਉਹ ਤਾਂ ਐਵੇਂ ਬੇਸ਼ਰਮਾਂ ਤਰ੍ਹਾਂ ਹੱਸਦਾ ਰਹਿੰਦਾ ਵੇ, ਉਹਨੂੰ ਤਾਂ ਕੋਈ ਅਸਰ ਨਹੀਂ ਹੈਗਾ। ਹੈਂ, ਤੂੰ ਪਾਗਲ ਹੈ, ਤੂੰ ਬਿਲਕੁਲ ਨਹੀਂ ਵੀਡੀਓ 'ਚ ਆਉਣਾ ਹੈਗਾ।
ਯਾਰ ਮੰਮੀ, ਪਰ ਮੇਰੇ ਫਿਰ ਮੈਂ ਕੀ ਕਰਾਂ, ਮਨਾ ਕਰਦਾ ਉਹਨਾਂ ਨੂੰ ਯਾਰ, ਹੁਣ ਕੰਮ ਹੈਗਾ।
ਨਹੀਂ ਨਹੀਂ, ਮਨਾ ਕਰਦੇ ਨਾ, ਐਵੇਂ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਤੈਨੂੰ ਵੀ ਗਾਲਾਂ ਪਈਆਂ ਵੇ। ਤੂੰ ਨਾਲੇ ਆਫਿਸ ਜਾਂਦੀ, ਕੰਮ ਕਰਨ ਜਾਂਦੀ ਹੈ ਕਿ ਤੂੰ ਵੀਡੀਓ ਬਣਾਉਣ ਜਾਂਦੀ ਹੈ? ਮਨਾ ਕਰਦੇ ਤੂੰ ਦੀਪਕ ਨੂੰ।
ਯਾਰ ਯਾਰ ਮੰਮਾ, ਇਹ ਕੰਮ ਹੀ ਹੈਗਾ, ਕਰਨਾ ਪੈਣਾ।
ਅੱਛਾ, ਲੋਕੀ ਐਡੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ, ਸੁਣ ਲਏਗੀ ਫਿਰ? ਉਹ ਤਾਂ ਬੇਸ਼ਰਮ ਬੰਦਾ ਹੈ, ਉਹਦੀ ਉਹਨੂੰ ਕੀ ਫਰਕ ਪੈਂਦਾ? ਸਾਨੂੰ ਤੇ ਫਰਕ ਪੈਣਾ ਨਾ ਬੇਟਾ, ਨਹੀਂ ਕਰਨੀ ਵੀਡੀਓ ਉਹਦੇ ਨਾਲ ਬਸ।
ਯਾਰ ਗੱਲ ਤੇ, ਅੱਛਾ ਇੱਕ ਮਿੰਟ ਗੱਲ ਤੇ ਸੁਣੋ।
ਮੈਂ ਡਾਂਟ ਨਹੀਂ ਖਾਣੀ। ਨਹੀਂ, ਮੈਂ ਨਹੀਂ ਨਾ, ਉਹਨੂੰ ਰਹਿਣ ਦੇ, ਉਹਨੂੰ ਅਕਲ ਹੈ ਨਹੀਂ, ਤੂੰ ਉਹਨੂੰ ਕਰਨ ਦੇ ਜੋ ਕਰਦਾ, ਤੂੰ ਨਹੀਂ ਕਰਨਾ।
ਯਾਰ ਗੱਲ ਤੇ ਸੁਣੋ ਇੱਕ ਮਿੰਟ।
ਮੈਂ ਨਹੀਂ ਸੁਣਨੀ ਕੋਈ ਗੱਲ ਬੇਟਾ, ਤੇਰੇ ਪਾਪਾ ਬਾਹਰ ਜਾਣਗੇ, ਉਹਨਾਂ ਦੀ ਇੱਕ ਰੈਪੂਟੇਸ਼ਨ ਹੈ, ਲੋਕੀ ਮਜ਼ਾਕ ਕਰਨਗੇ ਵੀ ਤੁਹਾਡੀ ਬੇਟੀ ਦੀ ਵੀਡੀਓ ਦੇਖੀ ਸੀ, ਉਹ ਬਾਹਰ ਟੀਚਰਾਂ ਕਰਨਗੇ, ਫਿਰ ਫਿਰ ਇਨਸਲਟ ਨਹੀਂ ਹੁੰਦੀ ਏਦਾਂ ਪਾਪਾ ਦੀ? ਯਾਰ ਕੱਲ੍ਹ ਨੂੰ ਦੇਖ ਸ਼ਿਖੂ, ਕੱਲ੍ਹ ਨੂੰ ਤੇਰੇ ਭਰਾ ਦਾ ਰਿਸ਼ਤਾ ਕਰਨਾ ਹੈ, ਉਹਨਾਂ ਦੇ ਸਹੁਰੇ ਆਉਣਗੇ, ਨੂੰਹ ਆਏਗੀ, ਉਹ ਕੀ ਸੋਚੇਗੀ ਕਿ ਨਨਾਣ ਮੇਰੀ ਏਦਾਂ ਗਾਲਾਂ ਖਾਂਦੀ ਹੈ, ਲੋਕੀ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ ਉਹਨੂੰ। ਹੈਂ, ਚੰਗੀ ਗੱਲ ਹੈ ਕੋਈ? ਨਹੀਂ ਕਰਨੀ ਵੀਡੀਓ ਬਸ।
ਨਹੀਂ ਮੰਮਾ, ਗਾਲਾਂ ਵਾਲਾ ਮੁਰਗਾ ਨਹੀਂ ਹੈਗਾ।
ਤੇ ਹੋਰ ਮੁਰਗਾ ਕਿਹੜਾ? ਮੈਂ ਤੇ ਕੋਈ ਮੁਰਗਾ ਸੁਣਿਆ ਹੀ ਨਹੀਂ ਅੱਜ ਤੱਕ ਜਿਹਦੇ 'ਚ ਦੀਪਕ ਨੂੰ ਗਾਲਾਂ ਨਾ ਪੈਂਦੀਆਂ ਹੋਣ। ਉਹ ਲੋਕੀ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ, ਦੀਪਕ ਨੂੰ ਸ਼ਰਮ ਨਹੀਂ ਆਉਂਦੀ, ਫਿਰ ਦੁਬਾਰਾ ਦੁਬਾਰਾ ਬਣਾਉਂਦਾ ਮੁਰਗੇ। ਤੂੰ ਘਰ ਆ ਜਾ, ਤੂੰ ਜੌਬ ਛੱਡ ਦੇ, ਘਰ ਆ ਬੈਠ ਕੇ ਆਰਾਮ ਨਾਲ ਭਾਂਡੇ ਮਾਂਜੋ, ਕੋਈ ਲੋੜ ਨਹੀਂ ਕੰਮ ਕਰਨ ਦੀ, ਕਿਉਂਕਿ ਇਹ ਬਾਅਦ ਵਿੱਚ ਵੀ ਹੋਣਾ, ਜਦੋਂ ਪਾਪਾ ਨੂੰ ਪਤਾ ਲੱਗਣਾ ਉਸ ਤੋਂ ਬਾਅਦ ਵੀ ਤੇਰੇ ਨਾਲ ਇਹੀ ਹੋਣਾ। ਤੂੰ ਵੀਡੀਓ ਵੀਡੀਓ ਲਾਈਏ ਬੰਦ ਕਰ ਦੇ ਆ, ਤੂੰ ਕੰਮ ਕਰਨਾ ਸਹੀ ਤਰੀਕੇ, ਆਫਿਸ ਜਾਓ ਤੇ ਕੰਮ ਕਰੋ। ਬਿਲਕੁਲ ਮੈਂ ਨਹੀਂ ਗਾਲਾਂ ਬਰਦਾਸ਼ਤ ਕਰ ਸਕਦੀ, ਤੈਨੂੰ ਪਤਾ ਫਿਰ।
ਇੱਕ ਮਿੰਟ ਗੱਲ ਤੇ ਸੁਣ ਲਓ ਯਾਰ।
ਨਾ, ਕੀ ਗੱਲ ਸੁਣਾ ਮੈਂ ਤੇਰੀ?
ਮੈਂ ਕਹਿਣਾ ਹੈਗਾ ਫੋਨ ਸਪੀਕਰ ਤੇ ਹੈਗਾ, ਦੀਪਕ ਭਾਜੀ ਕੋਲ ਹੀ ਖੜੇ ਆ।
ਸ਼ਿਖੂ, ਮੈਂ ਨਾ ਸਬਜ਼ੀ ਰੱਖੀ ਹੈ ਉੱਪਰ, ਲੱਗਦਾ ਲੱਗ ਗਈ ਹੈ, ਮੈਂ ਤੈਨੂੰ ਬਾਅਦ 'ਚ ਕਰਦੀ ਹਾਂ ਕਾਲ। Okay, bye.
ਤੇਰਾ ਬਣੂ, ਮੇਰਾ ਬਣੂ, ਇਹਦਾ ਬਣੂ, ਉਹਦਾ ਬਣੂ, ਸਭ ਦਾ ਬਣੂਗਾ mirchi murga, mirchi murga।